ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ K R T News Network ਨਾਲ, ਦੇਸ਼ ਕੀ ਆਵਾਜ਼। ਤਾਂ ਅੱਜ ਅਸੀਂ ਗੱਲਬਾਤ ਕਰਾਂਗੇ, ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਹਲਕਾ ਉੱਤਰੀ ਦੇ ਵਿੱਚ। ਅਹ ਕਾਂਗਰਸ ਪਾਰਟੀ ਦੇ ਜਿਹੜੇ ਨੇ ਵਰਕਰ ਨੇ, ਕਾਫੀ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਪਾਰਟੀ ਨਾਲ ਜੁੜੇ ਨੇ, ਪੰਜਾਬ ਸਟੇਟ ਕੋਆਰਡੀਨੇਟਰ ਨੇ ਸੰਨੀ ਸ਼ੇਰਗਿਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੰਨੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਆਪਣਾ ਮਨੋਜ ਭਾਜੀ।
ਸੰਨੀ ਜੀ, ਕਿਸ ਤਰ੍ਹਾਂ ਦੇਖਦੇ ਜੀ, ਕ- ਕਦੋਂ ਤੋਂ ਜਿਹੜੀ ਆ ਸ਼ੁਰੂਆਤ ਕੀਤੀ, ਸਿਆਸੀ ਸਫ਼ਰ ਕਦੋਂ ਤੋਂ ਸ਼ੁਰੂ ਹੋਇਆ ਤੁਹਾਡਾ ਜੀ?
ਪਹਿਲਾਂ ਤੇ ਮੈਂ ਜੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੇਰਾ ਸਫ਼ਰ ਜਿਹੜਾ ਵਾ, ਮੇਰਾ ਸਫ਼ਰ ਤੇ ਅਠਾਰਾਂ ਉੱਨੀ ਸਾਲ ਤੋਂ ਸ਼ੁਰੂ ਹੋ ਗਿਆ ਸੀ, ਜਦੋਂ ਮੈਂ ਅਠਾਰਾਂ ਉੱਨੀ ਸਾਲਾਂ ਦਾ ਸੀ, ਕਿਉਂਕਿ ਇੱਕ ਮਨ 'ਚ ਸ਼ੌਂਕ ਜਿਹਾ ਹੁੰਦਾ ਵਾ ਔਰ ਮੇਰੇ ਮਨ ਦਾ ਸ਼ੌਂਕ ਹੀ ਜਿਹੜਾ ਅੱਜ ਥੋੜ੍ਹਾ ਚਿਰ ਪਹਿਲਾਂ ਲਾ ਲਓ ਕਿ ਜਿਹੜੀ ਮੇਰੀ ਮਿਹਨਤ ਦਾ ਫਲ ਆ, ਮੈਨੂੰ ਦੋ ਢਾਈ ਸਾਲਾਂ ਵਿੱਚ ਹੀ ਪਾਰਟੀ ਨੇ ਦੇਣਾ ਸ਼ੁਰੂ ਕੀਤਾ। ਔਰ ਮੈਂ ਅੱਜ ਤੱਕ ਜਿੰਨੇ ਵੀ ਆਪਣੇ ਕਦੀ ਸੀਨੀਅਰ ਲੀਡਰਾਂ ਨੂੰ ਮਿਲਦਾ ਜਦੋਂ, ਔਰ ਬਹੁਤ ਮਾਣ ਸਤਿਕਾਰ ਦਿੰਦੇ ਆ ਔਰ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ।
ਸੰਨੀ ਜੀ, ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਤੁਸੀਂ ਐਕਟਿਵ ਜੇ, ਕਾਫੀ ਲੋਕਾਂ ਦੇ ਜਿਹੜੇ ਕੰਮ ਕਰਵਾਉਂਦੇ ਜੇ, ਕਾ- ਵ- ਦੇਖਿਆ ਤੁਹਾਡੀਆਂ ਵੀਡੀਓ ਦੇਖੀਆਂ, ਕਾਫੀ ਅ, ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣਦੇ ਜੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਆਪਣੇ ਜਿਹੜੇ ਹਾਈਕਮਾਨ ਤੱਕ ਵੀ ਪਹੁੰਚਾਉਂਦੇ ਜੇ।
ਜੀ ਮੈਂ ਜ਼ਰੂਰ ਜਿੱਥੋਂ ਤੱਕ ਹੋ ਸਕਦਾ, ਅਵਲ ਤੇ ਮਸਲੇ ਚਲੋ ਹੱਲ ਹੋ ਹੀ ਜਾਂਦੇ ਆ, ਕਿਸੇ ਅਫਸਰ ਨੂੰ ਕਹਿ ਦਈਏ ਜਾਂ ਕੋਈ ਕਿਸ ਤਰ੍ਹਾਂ ਕਿਸੇ ਕਿਸੇ ਨੂੰ ਪਰਸਨਲੀ ਰਿਲੇਸ਼ਨ ਵੀ ਹੁੰਦੇ ਕਿਸੇ ਅਫਸਰ ਨਾਲ, ਉਹ ਭੈਣ ਭਰਾ ਨੂੰ ਕਹਿ ਦਈਏ ਔਰ ਉਹਦੇ ਨਾਲ ਵੀ ਕੰਮ ਹੋ ਜਾਂਦੇ ਆ। ਬਾਕੀ ਜਿੱਥੇ ਮੇਰੇ ਵੱਸ ਦੀ ਨਹੀਂ ਗੱਲ ਰਹਿੰਦੀ, ਉੱਥੇ ਮੈਂ ਆਪਣੇ ਸੀਨੀਅਰ ਨੂੰ ਵੀ ਜ਼ਰੂਰ ਕਹਿੰਦਾ ਵਾਂ ਕਿ ਸਾਡਾ ਆਹ ਕੰਮ ਹੋਣ ਵਾਲਾ, ਸਾਡੇ ਬੰਦੇ ਦਾ ਹੋਣ ਵਾਲਾ ਵਾ ਅਤੇ ਇਹਨਾਂ ਦਾ ਕੰਮ ਕਰਵਾਉਣਾ ਵਾ, ਤੁਸੀਂ ਫੋਨ ਮਾਰੋ ਜਾਂ ਕੁਛ ਵੀ ਕਰਕੇ ਉਹਨਾਂ ਦਾ ਆਪਾਂ ਕੋਈ ਆਪਣੇ ਕੋਲ ਆਸ ਲੈ ਕੇ ਆਇਆ ਹੁੰਦਾ ਅਤੇ ਆਪਾਂ ਜਦੋਂ ਉਸਨੂੰ ਕੰਮ ਕਰਕੇ ਦੇਈਦਾ ਵਾ ਔਰ ਬਹੁਤ ਵਧੀਆ ਆਪਣੇ ਮਨ ਨੂੰ ਆਪਣੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਦੂਸਰੇ ਦਾ ਤਾਂ ਚਲੋ ਜਿਹੜਾ ਕੰਮ ਉਹਨੂੰ ਤਾਂ ਸੰਤੁਸ਼ਟੀ ਮਿਲਦੀ ਮਿਲਦੀ ਔਰ ਆਪਣੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ।
ਗੱਲ ਕਰੀਏ ਤਾਂ ਤਰ੍ਹਾਂ ਤਰ੍ਹਾਂ ਦੇ ਜਿਮਨੀ ਚੋਣ ਹੋ ਰਹੀ ਆ, ਕਾਫੀ ਪਾਰਟੀਆਂ ਦੇ ਅ, ਦਾਅਵੇਦਾਰ ਜਿਹੜੀਆਂ ਅ, ਪੇਸ਼ ਕੀਤੇ ਆ, ਕਾਫੀ ਅ, ਜਿਹੜੇ ਉਮੀਦਵਾਰ ਨੇ ਉਥੋਂ ਚੋਣ ਲੜ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਕਾਂਗਰਸ ਪਾਰਟੀ ਦੀ ਕਿਸ ਤਰ੍ਹਾਂ ਦੀ ਸਥਿਤੀ ਆ ਉੱਥੇ?
ਜੀ ਆਉਣ ਵਾਲੇ ਸਮੇਂ 'ਚ ਉੱਥੇ ਪਾਰਟੀ ਦੀ ਬਹੁਤ ਵਧੀਆ ਸਥਿਤੀ ਹੈ ਇਸ ਟਾਈਮ। ਕਾਂਗਰਸ ਪਾਰਟੀ ਨੂੰ ਵੈਸੇ ਵੀ ਤੁਹਾਨੂੰ ਪਤਾ ਕਿ ਝਾੜੂ ਦੀ ਸਰਕਾਰ ਤੋਂ ਲੋਕੀ ਵੈਸੇ ਅੱਕ ਚੁੱਕੇ ਆ ਔਰ ਆਉਣ ਵਾਲੇ ਸਮੇਂ 'ਚ ਉੱਥੇ ਕਾਂਗਰਸ ਦੀ ਜਿਹਨੂੰ ਵੀ ਟਿਕਟ ਦਊਗੀ, ਅਸੀਂ ਠੋਕ ਵਜਾ ਕੇ ਪੂਰੀ ਮਦਦ ਕਰਕੇ ਆਵਾਂਗੇ। ਔਰ ਸਾਡੇ ਜਿੰਨੇ ਵੀ ਕੋਈ ਰਿਸ਼ਤੇਦਾਰ, ਜਿੰਨੇ ਵੀ ਕੋਈ ਰਿਲੇਟਿਵ, ਜਿੰਨੇ ਸਾਡੇ ਕੋਈ ਭੈਣ ਭਰਾ, ਦੋਸਤ, ਸੱਜਣ, ਮਿੱਤਰ, ਅਸੀਂ ਸਭ ਨੂੰ ਕਹਿ ਕੇ ਔਰ ਉੱਥੋਂ ਦੀ VOTING ਜਿਹੜੀ ਕਾਂਗਰਸ ਦੇ ਹੱਕ 'ਚ ਕਰਾਵਾਂਗੇ। ਔਰ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਹੀ ਪਤਾ ਲੱਗ ਜਾਣਾ ਕਿ ਅਸ- ਅਸੀਂ ਉੱਥੇ ਸਰਗਰਮ ਪੂਰਾ ਹੋਣ ਜਾ ਰਹੇ ਹਾਂ। ਇਹ ਤਰਨਤਾਰਨ ਵਿੱਚ ਜਿਹੜੀ ਕੋਈ ਆਪਣੇ ਅੰਮ੍ਰਿਤਸਰ ਦੀ ਜਿਸ ਤਰ੍ਹਾਂ ਲੀਡਰਸ਼ਿਪ 'ਚ ਜਾਂ ਕੋਈ ਅਸੀਂ ਅੰਮ੍ਰਿਤਸਰ ਦੇ ਜਿਸ ਤਰ੍ਹਾਂ ਵਰਕਰਾਂ 'ਚ ਸਾਡਾ ਨਾਮ ਆਉਂਦਾ ਵਾ, ਔਰ ਅਸੀਂ ਤੇ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ ਔਰ ਸਾਡੀ ਕਾਂਗਰਸ ਪਾਰਟੀ ਨੇ ਜਿੱਥੇ ਡਿਊਟੀ ਲਾਤੀ, ਅਸੀਂ ਉੱਥੇ ਹੀ ਖੜ੍ਹ ਜਾਣਾ ਵਾ ਚਟਾਨ ਵਾਂਗ।
ਨਹੀਂ, ਯੂਥ ਆਗੂ ਜੇ ਤੁਸੀਂ, ਅ, ਕਾਫੀ ਹੋਰ ਵੀ ਨੌਜਵਾਨ ਨੇ ਨਸ਼ੇ ਵੱਲ ਤੁਰ ਜਾਂਦੇ, ਕੋਈ ਲੁੱਟਾਂ ਖੋਹਾਂ ਵੱਲ ਤੁਰ ਜਾਂਦਾ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਇਹਨਾਂ ਨੌਜਵਾਨਾਂ ਨੂੰ? ਤੁਸੀਂ ਵੀ ਯੂਥ ਆਗੂ ਜੇ, ਸ- ਅ, ਪਾਰਟੀ ਦੀ ਸੇਵਾ ਕਰ ਰਹੇ, ਸਮਾਜ ਦੀ ਸੇਵਾ ਕਰ ਰਹੇ।
ਦੇਖੋ ਜੀ, ਮੈਂ ਤੇ ਹਰ ਕਿਸੇ ਨੂੰ, ਕੋਈ ਮੇਰੇ ਮੁਹੱਲੇ ਵਿੱਚ ਆ, ਚਾਹੇ ਮੇਰੇ ਕੋਈ ਦੂਸਰਾ ਆਪਣਾ ਕੋਈ ਮੇਰੇ ਕੋਈ ਰਿਲੇਟਿਵ 'ਚ ਆ, ਕੋਈ ਕਿੱਦਾਂ ਵਾ, ਮੈਂ ਤੇ ਹਰ ਕਿਸੇ ਨੂੰ ਇਹੀ ਮੈਸੇਜ ਦਿੰਦਾ ਵਾਂ ਕਿ ਇਹ ਚੀਜ਼ਾਂ ਤੋਂ ਬਹੁਤ ਦੂਰ ਰਹੋ, ਕਿਉਂਕਿ ਇਸ ਚੀਜ਼ਾਂ ਵਿੱਚ ਕੁਛ ਨਹੀਂ ਰੱਖਿਆ, ਘਰ ਉਜਾੜੂ ਔਰ ਜਿਹੜੇ ਆ ਆਪਣਾ ਜਿਹੜਾ ਤੁਸੀਂ ਸਰੀਰ ਖਰਾਬ ਕਰ ਰਹੇ ਹੋ। ਔਰ ਮੈਂ ਤੇ ਇੰਨਾ ਹੀ ਮੈਸੇਜ ਇਹ ਯੂਥ ਨੂੰ ਦੇਣਾ ਚਾਹਾਂਗਾ ਕਿ ਤੁਸੀਂ ਆਉਣ ਵਾਲੀ ਸਾਡੀ ਪੀੜ੍ਹੀ ਜੋ ਇਹਦੇ ਵਿੱਚ ਹੀ ਕਿਸੇ ਨੇ ਸੀ ਆਰ ਪੀ 'ਚ ਭਰਤੀ ਹੋਣਾ, ਕਿਸੇ ਨੇ ਫੌਜ 'ਚ, ਕਿਸੇ ਨੇ ਆਪਣਾ ਪੰਜਾਬ ਪੁਲਿਸ 'ਚ ਆਉਣਾ, ਕਿਸੇ ਨੇ ਕਿਸੇ ਨੌਕਰੀ 'ਤੇ ਰਹਿਣਾ। ਔਰ ਜੇ ਸਾਡਾ ਸਾਡੇ ਪੰਜਾਬ ਦੇ ਮੁੰਡੇ, ਜੇ ਯੂਥ ਹੀ ਸਾਡੀ ਨਾ ਸਟਰੋਂਗ ਰਹੂਗੀ ਔਰ ਸਾਡਾ ਅੱਗਾ ਕਿਵੇਂ ਵਧੂਗਾ ਔਰ ਅਸੀਂ ਤਰੱਕੀ ਦੀ ਰਾਹ 'ਤੇ ਪੰਜਾਬ ਕਿਸ ਕਿਸ ਤਰ੍ਹਾਂ ਜਾਏਗਾ, ਕਿਉਂਕਿ ਜਿਹੜੀ ਪਾਵਰ ਹੁੰਦੀ ਆ ਅੱਗੇ ਵਧਾਉਣ ਦੀ, ਇਹ ਯੂਥ ਦੇ ਹੱਥ ਵੱਸ ਹੁੰਦੇ ਆ। ਬਾਕੀ ਚਲੋ ਸਾਡੀ ਜਿਹੜੀ ਲੀਡਰਸ਼ਿਪ ਆ, ਇਹ ਤੇ ਬਹੁਤ ਅਸੀਂ ਤੇ ਕਹਿ ਹੀ ਸਕਦੇ ਹਾਂ ਜਾਂ ਉਹਨਾਂ ਨੂੰ ਜਾਂ ਕਿਸ ਤਰ੍ਹਾਂ ਵੀ ਸਾਡੇ ਆਹ ਮੁਸ਼ਕਲਾਂ ਉਹ ਮੁਸ਼ਕਲਾਂ, ਬਾਕੀ ਜਿਹੜਾ ਮਨ ਤੇ ਬੰਦੇ ਦਾ ਆਪਣਾ ਹੁੰਦਾ ਵਾ ਔਰ ਆਪਣੇ ਮਨ ਨਾਲ ਇਹਨਾਂ ਨੂੰ ਮੈਂ ਤੇ ਕਹਿੰਦਾ ਵਾ ਕਿ ਮਨ ਜਿਹੜਾ ਬੰਨ੍ਹ ਲਓ ਔਰ ਆਪਣੀ ਤਰੱਕੀ ਦੀ ਰਾਹ 'ਤੇ ਤੁਰੋ। ਮੇਰੀ ਪੰਜਾਬ ਦੇ ਯੂਥ ਨੂੰ ਇਹੀ ਬੇਨਤੀ ਆ, ਕਿਉਂਕਿ ਸਮਾਂ ਇੱਕ ਦੇਖਣਾ ਹੰਢਾਉਣਾ, ਗਰੀਬੀ ਬਹੁਤ ਮਾੜੀ ਚੀਜ਼ ਹੈ। ਗਰੀਬੀ ਚੋਂ ਜਦੋਂ ਤੁਸੀਂ ਲੰਘਦੇ ਜੋ ਨਾ, ਤੁਹਾਨੂੰ ਕਈ ਬੰਦੇ ਜਿਹੜੇ ਜਾਣਦੇ ਹੁੰਦੇ ਆ, ਤੁਹਾਨੂੰ ਕਿਸੇ ਵੇਲੇ ਉਹ ਵੀ ਨਹੀਂ ਬੁਲਾਉਂਦੇ। ਔਰ ਜੇ ਅਸੀਂ ਨਸ਼ਿਆਂ ਵਿੱਚ ਪਏ ਰਵਾਂਗੇ, ਸਾਡੀ ਨਸ਼ੇ ਤੋਂ ਬਾਅਦ ਸਾਡੀ ਸੋਚ ਹੀ ਨਹੀਂ ਵਧੂਗੀ, ਤੇ ਫਿਰ ਅਸੀਂ ਤੇ ਗਰੀਬੀ 'ਚ ਹਮੇਸ਼ਾ ਰਹਿਣਾ। ਇਸੇ ਕਰਕੇ ਮੈਂ ਹਰ ਆਪਣੇ ਵੀਰ ਨੂੰ, ਹਰ ਭਰਾ ਨੂੰ, ਹਰ ਰਿਸ਼ਤੇਦਾਰ ਨੂੰ, ਹਰ ਫਰੈਂਡ ਸਰਕਲ ਨੂੰ ਕਹਿੰਦਾ ਕਿ ਜੰਮਣਾ ਗਰੀਬ ਜਿਹੜਾ ਉਹ ਮਾੜੀ ਗੱਲ ਨਹੀਂ ਆ, ਪਰ ਜੇ ਤੁਸੀਂ ਗਰੀਬ ਮਰ ਗਏ ਨਾ ਤੇ ਤੁਹਾਡੀਆਂ ਦਸ ਪੀੜ੍ਹੀਆਂ ਨੇ ਫਿਰ ਗਰੀਬ ਦੇ ਗਰੀਬ ਹੀ ਰਹਿਣਾ। ਇਸ ਕਰਕੇ ਨਸ਼ੇ ਵਾਲੀ ਸਾਈਡ ਤੋਂ ਹਟੋ ਔਰ ਆਪਣੇ ਕਾਰੋਬਾਰ ਵੱਲ ਧਿਆਨ ਦਿਓ, ਆਪਣਾ ਕੋਈ ਨੌਕਰੀ ਲੱਭੋ, ਆਪਣਾ ਜਿੰਨਾ ਵੀ ਕੋਈ ਕਿਸੇ ਦਾ ਹੋ ਸਕਦਾ। ਜੇ ਤੁਸੀਂ ਅੱਜ ਦੋ ਸੌ ਕਮਾਉਂਦੇ ਜੋ ਪੰਜ ਸੌ ਕਮਾਓ, ਪੰਜ ਸੌ ਕਮਾਉਂਦੇ ਜੋ ਹਜ਼ਾਰ ਕਮਾਉਣ ਜੋਗੇ ਹੋ, ਕਿਉਂਕਿ ਇਹ ਜਿਹੜਾ ਨਾ ਆਉਣ ਵਾਲੇ ਸਮੇਂ 'ਚ ਮਹਿੰਗਾਈ ਦਾ ਸਰਕਲ ਐਡਾ ਵੱਧ ਚੁੱਕਾ ਵਾ। ਤੁਸੀਂ ਵੀ ਚਲੋ ਸਾਡੀ ਉਮਰ ਦੇ ਜੋ, ਤੁਸੀਂ ਵੀ ਤੁਹਾਨੂੰ ਵੀ ਪਤਾ ਵਾ ਵੀ ਕਿਸੇ ਟਾਈਮ 'ਤੇ ਅਸੀਂ ਦੋ ਰੁਪਏ ਸਕੂਲ ਖੜ੍ਹਦੇ ਹੁੰਦੇ ਹਾਂ ਔਰ ਸਾਰੀ ਸਾਰੀ ਦਿਹਾੜੀ ਅਸੀਂ ਦੋ ਰੁਪਈਏ ਖਰਚਦੇ ਰਹਿੰਦੇ ਹੁੰਦੇ ਹਾਂ। ਅੱਜ ਤੁਸੀਂ ਆਪਣੇ ਬੱਚੇ ਨੂੰ ਦਸ ਰੁਪਏ ਦੇ ਦਿਓ, ਵੀਹ ਰੁਪਏ ਦੇ ਦਿਓ, ਉਹ ਫੇਰ ਆਣ ਕੇ ਦੋ ਘੰਟੇ ਬਾਅਦ ਕਹੂਗਾ ਪਾਪਾ ਮੈਨੂੰ ਪੈਸੇ ਦਿਓ। ਠੀਕ ਹੈ ਜੀ। ਔਰ ਇਸ ਕਰਕੇ ਮੈਂ ਇਹ ਗੱਲਾਂ ਕਰਦਾ ਵਾਂ ਕਿ ਆਪਣੇ ਆਪ ਨੂੰ ਤੁਸੀਂ ਸੁਧਾਰੋ। ਦੇਖੋ, ਕੋਈ ਕਿਸੇ ਦੇ ਕਹਿਣ 'ਤੇ ਨਹੀਂ ਵੀਰ ਜੀ ਸੁਧਰਦਾ। ਇਹ ਜਿਹੜਾ ਹੁੰਦਾ ਆਪਣਾ ਮਨ ਬੰਨ੍ਹਣਾ ਪੈਂਦਾ, ਆਪਣੀ ਸੋਚ ਬਦਲਣੀ ਪੈਂਦੀ ਬੰਦੇ ਨੂੰ। ਔਰ ਮੇਰੀ ਨੌਜਵਾਨ ਬੇਨਤੀ ਆ ਕਿ ਨੌਜਵਾਨਾਂ ਨੂੰ ਕਿ ਤੁਸੀਂ ਸਹੀ ਦਿਸ਼ਾ ਵੱਲ ਜਾਓ।
ਸੰਨੀ ਜੀ, ਗੱਲ ਕਰੀਏ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ, ਹਲਕਾ ਅਟਾਰੀ 'ਚ ਇਹ ਵੀ ਦੱਸਿਆ ਜਾ ਰਿਹਾ ਕਿ ਦੋ ਚਾਰ ਕੋਈ ਵਰਕਰ ਨੇ ਸਰਗਰਮ ਨੇ, ਤੇ ਤੁਸੀਂ ਵੀ ਐਸਸੀ ਸਮਾਜ ਦੇ, ਤੁਹਾਡੇ ਕੀ ਵਿਚਾਰ ਨੇ ਕਿ ਇਲੈਕਸ਼ਨਾਂ ਦੇ ਵਿੱਚ ਤੁਹਾਨੂੰ ਕੋਈ ਟਿਕਟ ਪਾਰਟੀ ਦਿੰਦੀ ਆ ਤਾਂ ਚੋਣ ਲੜੋਗੇ?
ਦੇਖੋ ਜੀ, ਹਲਕਾ ਮੇਰਾ ਨੌਰਥ ਹੈ, ਔਰ ਮੈਂ ਨੌਰਥ ਵਿੱਚ ਐਡੀ ਕਿ ਮਹਾਰਾਜ ਦੀ ਕਿਰਪਾ ਵਾ ਕਿ ਮੈਂ ਹਾਈ ਫਾਈ ਸੁਸਾਇਟੀ ਜਾਂ ਮੇਰਾ ਕੋਈ ਆਪਣਾ, ਜਿਸ ਤਰ੍ਹਾਂ ਮੈਂ ਗਰੀਬ ਵਰਗ ਚੋਂ ਆ, ਮੈਨੂੰ ਗਰੀਬ ਵਰਗ ਆ, ਜਾਂ ਮੈਂ ਸਾਰੇ ਮੇਰੀ ਇੱਕ ਦੂਜੇ ਨਾਲ ਬਣੀ ਔਰ ਇੱਜ਼ਤ ਸਤਿਕਾਰ ਕਰਦੇ ਆ ਮੇਰਾ ਪੂਰਾ, ਛੋਟੇ ਭਰਾਵਾਂ ਵਾਂਗੂ, ਵੱਡੇ ਭਰਾਵਾਂ ਵਾਂਗੂ ਮੈਨੂੰ ਮਾਣ ਸਤਿਕਾਰ ਦਿੰਦੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹਲਕਾ ਅਟਾਰੀ ਦੀ ਰਹੀ, ਹਲਕਾ ਅਟਾਰੀ ਜਿਹੜਾ ਵਾ ਮੇਰਾ ਦਸ ਘਰ ਛੱਡ ਕੇ ਤੇ ਹਲਕਾ ਅਟਾਰੀ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਔਰ ਗੱਲ ਇਹ ਆ ਵੀ ਜਿਸ ਤਰ੍ਹਾਂ ਸਾਡੇ ਵੜਿੰਗ ਸਾਹਿਬ ਆ, ਪ੍ਰਧਾਨ ਜੀ ਆ, ਵੀ ਆਸ ਜ਼ਰੂਰ ਹੈ, ਜੇ ਅਸੀਂ ਪਾਰਟੀ ਦੀ ਸੇਵਾ ਕਰ ਰਹੇ ਹਾਂ ਤੇ ਆਸ ਜ਼ਰੂਰ ਹਰ ਕਿਸੇ ਨੂੰ। ਬਾਕੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਟਿਕਟ ਦਿਓ। ਹਾਂ, ਜੇ ਕੋਈ ਸਾਡੇ 'ਚ ਕਾਬਲੀਅਤ ਹੋਊਗੀ, ਪਾਰਟੀ ਦੇਖ ਕੇ ਸਾਨੂੰ ਔਰ ਸਾਡਾ ਜਿਸ ਤਰ੍ਹਾਂ ਅਸੀਂ ਪਾਰਟੀ ਦਾ ਮਾਣ ਸਤਿਕਾਰ ਕਰਦੇ ਹਾਂ, ਔਰ ਸਾਨੂੰ ਉਸ ਤੋਂ ਵੱਧ ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਔਰ ਵੜਿੰਗ ਸਾਹਿਬ ਔਰ ਸਾਡੇ ਡੈਨੀ ਬੰਡਾਲਾ ਜੀ, ਸਾਨੂੰ ਦੱਤੀ ਸਾਹਿਬ ਜੀ ਹੋਣੀ, ਸਾਰੇ ਸਾਡੇ ਔਜਲਾ ਸਾਹਿਬ ਜੀ ਸਾਡੇ ਨਾਲ ਹੈ, ਕੋਈ ਚੱਕਰ ਨਹੀਂ ਹੈ। ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਔਰ ਵੜਿੰਗ ਸਾਹਿਬ ਔਰ ਸਾਡੇ ਡੈਨੀ ਬੰਡਾਲਾ ਜੀ, ਸਾਨੂੰ ਦੱਤੀ ਸਾਹਿਬ ਜੀ ਹੋਣੀ, ਸਾਰੇ ਸਾਡੇ ਔਜਲਾ ਸਾਹਿਬ ਜੀ ਸਾਡੇ ਨਾਲ ਹੈ, ਕੋਈ ਚੱਕਰ ਨਹੀਂ ਹੈ। ਜੇ ਕਿਤੇ ਆਪਣਾ ਮੌਕਾ ਮਿਲਿਆ ਤਾਂ ਜ਼ਰੂਰ ਲੜਾਂਗੇ ਪਾਰਟੀ ਹਾਈ ਕਮਾਂਡ।
ਕੀ ਲੱਗਦਾ ਨਹੀਂ ਸੰਨੀ ਜੀ, ਕਾਫੀ ਦੇਰ ਤੋਂ ਤੁਸੀਂ ਅਹ, ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋ, ਕਿ ਅਪੀਲ ਨਹੀਂ ਕਰੋਗੇ ਕਿ ਮੈਨੂੰ ਇੱਕ ਮੌਕਾ ਦਿੱਤਾ ਜਾਵੇ ਹਲਕਾ ਅਟਾਰੀ ਦਾ?
ਦੇਖੋ ਜੀ, ਮੈਂ ਤੇ ਅਪੀਲ ਹੀ ਕਰ ਸਕਦਾ, ਮੈਂ ਤੇ ਰਿਕੁਐਸਟ ਹੀ ਕਰ ਸਕਦਾ ਪਾਰਟੀ ਨੂੰ ਕਿ ਮੈਨੂੰ ਟਿਕਟ ਦੇ ਦਿਓ, ਠੀਕ ਹੈ ਜੀ। ਔਰ ਨਾ ਦੇਣਾ ਨਾ, ਬਾਕੀ ਇਹ ਨਹੀਂ ਅਸੀਂ ਕਾਂਗਰਸ ਦੇ ਸਿਪਾਹੀ ਹਾਂ। ਟਿਕਟਾਂ ਟੁਕਟਾਂ ਦੇਣ ਪਾਰਟੀ ਨਾ ਦੇਵੇ, ਇਹ ਸਾਨੂੰ ਕੋਈ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ। ਅਸੀਂ ਤਾਂ ਸਿਰਫ ਸੇਵਾ 'ਤੇ ਆਏ ਹਾਂ ਔਰ ਸੇਵਾ ਕਰਨੇ ਆ। ਉਹ ਅਸੀਂ ਉਸ ਤਰ੍ਹਾਂ ਵੀ ਸੇਵਾ ਕਰਨੀ ਆ ਔਰ ਇਸ ਤਰ੍ਹਾਂ ਵੀ ਸੇਵਾ ਕਰਨੀ, ਵਰਕਰ ਬਣ ਕੇ ਵੀ ਸੇਵਾ ਕਰਨੀ, ਲੀਡਰ ਬਣ ਕੇ ਵੀ ਸੇਵਾ ਕਰਨੀ ਆ। ਇਹ ਜਿਹੜਾ ਹੁੰਦਾ ਕਿ ਜਦੋਂ ਲੀਡਰ ਬੰਦਾ ਬਲ ਬਣ ਜਾਂਦਾ ਵਾ ਔਰ ਮਨੋਬਲ ਜਿਹੜਾ ਬੰਦੇ ਦਾ ਵੱਧ ਜਾਂਦਾ ਵਾ।
ਇੱਕ ਗੱਲ ਸੰਨੀ ਜੀ, ਜਿਸ ਤਰ੍ਹਾਂ ਪਾਰਟੀ ਪੁਰਾਣੇ ਵਰਕਰ ਜੇ ਤੁਸੀਂ, ਕਈ ਵਾਰੀ ਪੁਰਾਣੇ ਵਰਕਰਾਂ ਨੂੰ ਜਿਹੜਾ ਨਕਾਰਿਆ ਜਾਂਦਾ, ਨਵਾਂ ਵਰਕਰ ਹੀ ਜੇ ਕੋਈ ਆਮ ਅ, ਪੈਰਾਸ਼ੂਟ ਰਾਹੀਂ ਜੈਸੇ ਤੇ ਕਹੀਏ ਤਾਂ ਪਾਰਟੀਆਂ ਵੱਲੋਂ ਉਤਾਰ ਦਿੱਤਾ ਜਾਂਦਾ ਉਮੀਦਵਾਰ।
ਦੇਖੋ ਜੀ, ਸਾਡਾ ਜਿਹੜਾ ਮੇਰਾ ਪ- ਪਾਰਟੀ ਪ੍ਰਤੀ ਆ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੈਂ ਕੋਈ ਏਡਾ ਵੀ ਚਾਹਵਾਨ ਨਹੀਂ ਮਤਲਬ ਕਿ ਹੈਗਾ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੀ ਜਿਹੜੀ ਕਿਸਮਤ ਆ ਔਰ ਆਪਣੇ ਜਿਹੜੇ ਹਾਈ ਕਮਾਂਡ ਤੁਹਾਡੇ ਲੀਡਰ ਹੁੰਦੇ ਆ ਤੇ ਉਹਨਾਂ ਨੂੰ ਜ਼ਰੂਰ ਸਾਨੂੰ ਮਤਲਬ ਕਿ ਦਿਖਾਉਣਾ ਪੈਂਦਾ ਕਿ ਅਸੀਂ ਵੀ ਇੱਥੋਂ ਚਾਹਵਾਨ ਆ। ਔਰ ਉਹ ਸਾਡੀ ਦੇ ਦੇਖੋ ਉਹਨਾਂ 'ਤੇ ਡਿਪੈਂਡ ਹੁੰਦਾ ਵਾ ਔਰ ਸਾਡਾ ਲੀਡਰਸ਼ਿਪ 'ਤੇ ਡਿਪੈਂਡ ਹੁੰਦਾ ਵਾ ਕਿ ਸਾਨੂੰ ਉਹ ਚੀਜ਼ ਉਹਨਾਂ ਦੇਣੀ ਕਿ ਨਹੀਂ ਦੇਣੀ। ਬਾਕੀ ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਹੀ ਦਿਓ, ਜੇ ਸਾਡੇ ਤੋਂ ਕੋਈ ਕਾਬਲੀਅਤ ਵਾਲਾ ਵੱਧ ਹੈਗਾ ਤੇ ਉਹਨਾਂ ਨੂੰ ਦਿਓ, ਕਿਉਂਕਿ ਉਹਨਾਂ ਦਾ ਹੱਕ ਬਣਦਾ। ਜਿਹੜਾ ਕੋਈ ਬੰਦਾ ਮਿਹਨਤ ਕਰਦਾ ਔਰ ਉਹਦੀ ਮਿਹਨਤ ਜਦੋਂ ਨਾ ਨਾ ਸਫਲ ਹੋਵੇ ਔਰ ਉਹਨੂੰ ਆਪਣੇ ਦਿਲ 'ਚ ਫੀਲ ਹੁੰਦਾ ਵੀ ਯਾਰ ਮੈਂ ਇੰਨੀ ਮਿਹਨਤ ਕੀਤੀ, ਬੰਦੇ ਦਾ ਦਿਲ ਦੁਖੀ ਹੁੰਦਾ।
ਸੰਨੀ, ਗੱਲ ਕਰੀਏ ਤਾਂ ਹਲਕਾ ਉੱਤਰੀ ਦੀ ਗੱਲ ਕਰ ਲਈਏ, ਹਲਕਾ ਉੱਤਰੀ ਦੇ ਵਿੱਚ ਜਿਹੜੇ ਆ ਵਿਕਾਸ ਕਾਰਜ ਜਿਹੜੇ ਆ, ਅ, ਪੰਚਾਇਤਾਂ ਦੀ ਗੱਲ ਕਰੀਏ, ਬੁਰੇ ਹਾਲ ਨੇ, ਲੋਕ ਪਰੇਸ਼ਾਨ ਨੇ। ਗਲੀਆਂ ਦੇ ਵਿੱਚ ਜਿਹੜਾ ਬਾਰਿਸ਼ ਹੁੰ- ਬਾਰਿਸ਼ ਹੁੰਦੀ ਆ ਤਾਂ ਪਾਣੀ ਜਿਹੜਾ ਗਲੀਆਂ ਦੇ ਵਿੱਚ ਖੜ੍ਹ ਜਾਂਦਾ, ਸੀਵਰ ਬਲੋਕੇਜ ਹੋ ਜਾਂਦੇ ਆ। ਤਾਂ ਇੱਥੇ ਮੌਜੂਦਾ ਜਿਹੜੇ ਐਮ ਐਲ ਏ ਸੀ, ਉਹਨਾਂ ਵੱਲੋਂ ਵੀ ਜਿਹੜਾ ਅਸਤੀਫਾ ਦਿੱਤਾ ਗਿਆ, ਕੋਈ ਹੁਣ ਪਾਰਟੀ ਨੇ ਉਹਨਾਂ ਨੂੰ ਕੱਢ ਦਿੱਤਾ ਹੈ ਪੰਜ ਸਾਲ ਲਈ, ਤਾਂ ਐਮਐਲਏ ਵੀ ਨਹੀਂ ਮੌਜੂਦਾ ਹੈ, ਤਾਂ ਫਿਰ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਲੋਕਾਂ ਲੋਕ ਕਿਸ ਤਰ੍ਹਾਂ ਰਹਿਣਗੇ?
ਦੇਖੋ ਜੀ, ਮੈਂ ਜੋ ਵੀ ਜਿਸ ਤਰ੍ਹਾਂ ਵੀ ਆ, ਮੈਂ ਕਦੀ ਕਿਸੇ ਦੇ ਨਾਲ ਪਰਸਨਲ ਬੋਲਿਆ ਔਰ ਨਾ ਮੈਂ ਕਦੀ ਕਿਸੇ ਨਾਲ ਪਰਸਨਲ ਕੋਈ ਮੇਰੀ ਰੰਜਿਸ਼ ਆ। ਗੱਲ ਵਿੱਚ ਇਹ ਹੈ ਜੀ, ਦੇਖੋ ਤੁਸੀਂ ਹਾਲਾਤ ਦੇਖ ਹੀ ਰਹੇ, ਤੁਸੀਂ ਚੱਲ ਕੇ ਆਏ ਜੋ ਸਾਡੀ ਕਲੋਨੀ ਬਾਬਾ ਦੀਪ ਸਿੰਘ 'ਚ, ਤੁਸੀਂ ਹਾਲਾਤ ਦੇਖ ਹੀ ਰਹੇ ਜੋ ਥਾਂ ਥਾਂ 'ਤੇ ਪਾਣੀ ਖੜਾ ਵਾ, ਥਾਂ ਥਾਂ 'ਤੇ ਸੀਵਰ ਲੀਕ ਕਰ ਰਿਹਾ ਵਾ। ਮਤਲਬ ਵੀ ਕੋਈ ਵਿਕਾਸ ਨਾਮ ਦੀ, ਜਿਸ ਤਰ੍ਹਾਂ ਕਹਿੰਦੇ ਨਾ ਕਿ ਅਸੀਂ ਜਿਸ ਤਰ੍ਹਾਂ ਪਿੰਡਾਦਾਰੀ 'ਚ ਪਹਿਲਾਂ ਕਦੇ ਅੱਜ ਤੋਂ ਦੋ ਹਜ਼ਾਰ ਦਸ ਵਿੱਚ, ਦੋ ਹਜ਼ਾਰ ਤੇਰਾਂ 'ਚ ਰਹਿੰਦੇ ਰਹੇ ਹਾਂ, ਉਹ ਹਾਲਾਤ ਆ। ਇਹ ਸ਼ਹਿਰ ਵਿੱਚ ਤੇ ਐਵੇਂ ਮਤਲਬ ਵੀ ਕਹਿਣ ਦੀ ਗੱਲ ਕਿ ਸ਼ਹਿਰ ਅੰਮ੍ਰਿਤਸਰ 'ਚ ਆਉਂਦਾ ਵਾ, ਇਹਦੇ ਬਹੁਤ ਬੱਤਰ ਹਾਲਤ ਵਿੱਚ ਹੈ ਸਾਡਾ ਇਲਾਕਾ ਜਿਹੜਾ। ਔਰ ਮੈਂ ਤੇ ਪਿੱਛੇ ਜਿਹੇ ਜਦੋਂ ਸਾਡੀ ਦੋ ਹਜ਼ਾਰ ਸਤਾਈ 'ਚ ਸਰਕਾਰ ਰਹੀ ਆ, ਔਰ ਮੈਂ ਤੇ ਆਪਣਾ ਸਤਾਰਾਂ ਤੋਂ ਲੈ ਕੇ ਬਾਈ ਤੱਕ, ਤੇ ਮੈਂ ਤੇ ਉਸੇ ਟਾਈਮ ਜਦੋਂ ਵੀ ਕਦੀ ਮੈਨੂੰ ਜਾਂ ਕੋਈ ਗੱਡੀ ਦੀ ਲੋੜ ਸੀ ਜਾਂ ਕਦੀ ਦੂਜਾ ਨਾਲੋਂ ਨਾਲ, ਚਲੋ ਜੇ ਬੰਦਾ ਨਹੀਂ ਪ੍ਰੋਜੈਕਟ ਵੱਡਾ ਵੀ ਮੰਨਦੇ ਪ੍ਰੋਜੈਕਟ ਵੱਡਾ ਵਾ, ਪਰ ਸਰਕਾਰਾਂ ਦੇਖੋ ਤਿੰਨ ਸਾਲ, ਸਵਾ ਸਵਾ ਤਿੰਨ ਸਾਲ ਬੀਤ ਗਏ ਆ, ਔਰ ਜਿਹੜਾ ਐਡੀ ਗੱਲ ਨਹੀਂ, ਪ੍ਰੋਜੈਕਟ ਲੱਗ ਕੇ ਔਰ ਪ੍ਰੋਜੈਕਟ ਪਾਸ ਵੀ ਹੋ ਸਕਦਾ ਸੀ।
ਸਤਾਰਾਂ ਦੇ ਸਤਾਰਾਂ।
ਕੋਈ ਸਰਕਾਰ ਲਈ ਕੋਈ ਔਖਾ ਕੰਮ ਨਹੀਂ ਹੁੰਦਾ, ਪਰ ਕੋਈ ਧਿਆਨ ਨਹੀਂ ਸਾਡੇ ਇਲਾਕੇ 'ਚ ਕਿਸੇ ਦਾ।
ਇਹ ਲੱਗਦਾ ਨਹੀਂ ਵਿਰੋਧੀ ਧਿਰ ਜੇ ਤੁਸੀਂ ਕਦੀ ਵਿਰੋਧ ਨਾਲ ਲੋਕਾਂ ਦੇ ਨਾਲ ਰਲ ਕੇ ਵਿਰੋਧ ਵਿਰੋਧ ਨਹੀਂ ਕੀਤਾ ਗਿਆ ਤੁਹਾਡੇ ਵੱਲੋਂ?
ਮੈਂ ਜੀ ਬਹੁਤ ਵਿਰੋਧ ਕਰਦਾ ਵਾਂ। ਮੈਂ ਇੱਥੇ ਸਾਰੇ ਜਿੰਨੇ ਵੀ ਆਉਂਦੇ ਮੇਰੇ ਕੋਲ, ਜਿੰਨੀ ਵੀ ਕੋਈ ਮੈਨੂੰ, ਮੈਂ ਜਿੰਨੇ ਜੋਗਾ ਹੈਗਾ ਲੋਕਾਂ ਦੀ ਸਮੱਸਿਆ ਸੁਣੀ ਦੀ ਆ, ਲੋਕੀ ਸਭ ਕੁਛ ਕਰਦੇ। ਜਦੋਂ ਦੇਖੋ ਭਲਾ ਚੱਕਰ ਕੀ, ਜਦੋਂ ਲੋਕੀ ਨਾਲ ਆਣ ਕੇ ਕਹਿਣ ਨਾ ਕਿ ਸਾਡੇ ਨਾਲ ਸੜਕ 'ਤੇ ਚੱਲੋ, ਤੇ ਅਸੀਂ ਜਾਣ ਨੂੰ ਤਿਆਰ ਆ, ਠੀਕ ਹੈ। ਪਰ ਜਦੋਂ ਆਪਣਾ ਹੁੰਦਾ ਵੀ ਜਿਸ ਤਰ੍ਹਾਂ ਹੁਣ ਸਾਢੇ ਚਾਰ ਹਜ਼ਾਰ ਵੋਟ ਦੀ ਬਾਬਾ ਦੀਪ ਸਿੰਘ ਕਲੋਨੀ ਸਭ ਤੋਂ ਮੇਰੇ ਹਿਸਾਬ ਨਾਲ ਜੇ ਦੇਖਿਆ ਜਾਵੇ ਤੇ ਮੈਨੂੰ ਜਦੋਂ ਤੱਕ ਸਭ ਤੋਂ ਵੱਡੀ ਪੰਚਾਇਤ ਹੈ, ਤੇ ਜਦੋਂ ਇਹਦਾ ਕੋਈ ਵਿਰੋਧ ਸਾਡੇ ਤੋਂ ਕੋਈ ਚਾਲੀ ਪੰਜਾਹ ਜਣੇ ਕਰਨਗੇ, ਵਿਰੋਧ ਕਰਨਾ ਵੀ ਕਿੰਨੇ ਆ ਸਾਰੀ ਤੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.